ਹਿੰਦੂ ਤਖਤ ਦੀ ਇੱਕ ਵਿਸ਼ੇਸ਼ ਬੈਠਕ ਨੂਰਪੁਰਬੇਦੀ ਵਿਖੇ ਆਯੋਜਿਤ ਕੀਤੀ ਗਈ, ਜਿਸ ਵਿੱਚ ਇਲਾਕੇ ਦੇ ਨੌਜਵਾਨਾਂ ਨੇ ਵੱਡੀ ਗਿਣਤੀ 'ਚ ਭਾਗ ਲਿਆ। ਇਸ ਮੌਕੇ ਤੇ ਹਿੰਦੂ ਤਖਤ ਦੇ ਰਾਸ਼ਟਰੀ ਪ੍ਰਚਾਰਕ ਦੇਵ ਅਮਿਤ ਸ਼ਰਮਾ ਨੇ ਵਿਸ਼ੇਸ਼ ਹਾਜ਼ਰੀ ਭਰੀ, ਜਿਨ੍ਹਾਂ ਦੇ ਨਾਲ ਪੰਜਾਬ ਯੂਥ ਪ੍ਰਭਾਰੀ ਨਿਮੇਸ਼ ਰਾਜਪੂਤ, ਖਰੜ ਦੇ ਪ੍ਰਚਾਰਕ ਅੰਸ਼ੁਲ ਗੁਪਤਾ ਅਤੇ ਜੀਰਕਪੁਰ ਪ੍ਰਚਾਰਕ ਰੋਹਿਤ ਗੋਇਲ ਵੀ ਸ਼ਾਮਲ ਰਹੇ। ਇਸ ਦੌਰਾਨ ਹਿੰਦੂ ਤਖਤ ਨੂੰ ਹੋਰ ਮਜ਼ਬੂਤ ਕਰਨ ਲਈ ਨਿਯੁਕਤੀਆਂ ਦੀ ਕੜੀ ਦੇ ਤਹਿਤ ਨੂਰਪੁਰਬੇਦੀ ਦੇ ਉੱਘੇ ਵਪਾਰੀ ਅਤੇ ਸਮਾਜ ਸੇਵੀ ਆਗੂ ਦੀਪਕ ਪੁਰੀ ਨੂੰ ਜ਼ਿਲ੍ਹਾ ਰੋਪੜ ਦਾ ਨਵਾਂ ਪ੍ਰਭਾਰੀ ਨਿਯੁਕਤ ਕੀਤਾ ਗਿਆ। ਇਸ ਨਿਯੁਕਤੀ ਤੇ ਅਮਿਤ ਸ਼ਰਮਾ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਅਤੇ ਗੱਲਬਾਤ ਕਰਦਿਆਂ ਕਿਹਾ ਕਿ ਸਨਾਤਨ ਧਰਮ ਸਭ ਤੋਂ ਵਿਸ਼ਾਲ ਅਤੇ ਪੁਰਾਤਨ ਧਰਮ ਹੈ। ਇਸ ਲਈ ਜੇਕਰ ਕੋਈ ਵਿਅਕਤੀ ਸੋਸ਼ਲ ਮੀਡੀਆ ਤੇ ਸਾਡੇ ਤਿਉਹਾਰਾਂ ਜਾਂ ਧਾਰਮਿਕ ਪਰੰਪਰਾਵਾਂ ਦਾ ਮਖੌਲ ਉਡਾਉਂਦਾ ਹੈ, ਤਾਂ ਉਹਨਾਂ ਖਿਲਾਫ ਪਹਿਲਾਂ ਵੀ ਕਾਨੂੰਨੀ ਕਾਰਵਾਈ ਕਰਵਾਈ ਗਈ ਹੈ ਅਤੇ ਭਵਿੱਖ ਵਿੱਚ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਰੂਪਨਗਰ ਜ਼ਿਲ੍ਹੇ ਦੇ ਮੰਦਰਾਂ ਦੇ ਪੁਜਾਰੀਆਂ ਨੂੰ ਮਿਲ ਰਹੀਆਂ ਘੱਟ ਤਨਖਾਹਾਂ ਦਾ ਮੁੱਦਾ ਜਲਦ ਹੀ ਮੰਦਰ ਕਮੇਟੀਆਂ ਤੇ ਪੰਜਾਬ ਸਰਕਾਰ ਅੱਗੇ ਉਠਾਇਆ ਜਾਵੇਗਾ, ਤਾਂ ਜੋ ਉਹਨਾਂ ਦੇ ਹੱਕਾਂ ਦੀ ਪੂਰੀ ਰੱਖਿਆ ਹੋ ਸਕੇ। ਇਸ ਦੌਰਾਨ ਨਵ ਨਿਯੁਕਤ ਜ਼ਿਲ੍ਹਾ ਪ੍ਰਭਾਰੀ ਦੀਪਕ ਪੁਰੀ ਨੇ ਉੱਚ ਅਧਿਕਾਰੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਅਤੇ ਨਿਸ਼ਠਾ ਨਾਲ ਨਿਭਾਉਣਗੇ। ਉਹਨਾਂ ਨੇ ਦ੍ਰਿੜ ਵਿਸ਼ਵਾਸ ਜਤਾਇਆ ਕਿ ਸਨਾਤਨ ਧਰਮ ਦੇ ਪ੍ਰਚਾਰ ਅਤੇ ਮਜ਼ਬੂਤੀ ਲਈ ਉਹ ਹਮੇਸ਼ਾ ਸਰਗਰਮ ਰਹਿਣਗੇ ਅਤੇ ਨਾਲ ਹੀ ਲੋੜਵੰਦ ਲੋਕਾਂ ਦੀ ਮਦਦ ਲਈ ਵੀ ਸਮੇਂ-ਸਮੇਂ ਤੇ ਉਪਰਾਲੇ ਕਰਦੇ ਰਹਿਣਗੇ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਲੰਬੇ ਸਮੇਂ ਤੋਂ ਇੱਛਾ ਜ਼ਾਹਿਰ ਕੀਤੀ ਜਾ ਰਹੀ ਸੀ ਜੀ, ਸ਼ਹਿਰ ਦੇ ਵਿੱਚ ਜਿਹੜਾ ਯੂਥ ਹੈ ਆਪਣਾ ਪੁਰੀ ਸਾਹਿਬ ਵੱਲੋਂ, ਦੀਪਕ ਪੁਰੀ ਵੱਲੋਂ, ਔਰ ਸਾਡੇ ਨਾਲ ਲੰਬੇ ਸਮਾਂ ਨਾਲ ਜੁੜੇ ਵੀ ਹੋਏ ਹੈ, ਔਰ ਉਹਨਾਂ ਨੇ ਇੱਛਾ ਜ਼ਾਹਿਰ ਕੀਤੀ ਸੀ ਵੀ ਸਾਡੇ ਵਾਲੇ ਪਾਸੇ ਵੀ ਆਓ। ਅਸੀਂ ਤਾਂ ਜਿੱਥੇ ਲੋਕ ਬੁਲਾਉਣਗੇ, ਅਸੀਂ ਉਹਨਾਂ ਨੂੰ ਜੋੜਨ ਵਾਸਤੇ ਜਾਣਾ ਹੀ ਹੈ। ਇਸ ਕਰਕੇ ਅੱਜ ਅਸੀਂ ਪਹੁੰਚੇ ਹਾਂ ਨੂਰਪੁਰਬੇਦੀ, ਔਰ ਸਾਡਾ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਵੱਧ ਤੋਂ ਵੱਧ ਭਾਈਚਾਰਾ ਨੂੰ ਜੋੜਿਆ ਜਾਵੇ। ਭਾਈਚਾਰਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹਨੂੰ ਜੋੜਨ ਦੇ ਵਿੱਚ ਅਸੀਂ ਯਕੀਨ ਰੱਖਦੇ ਹਾਂ ਔਰ ਚਾਹੁੰਦੇ ਹਾਂ ਵੀ ਜੋ ਸਮਾਜ ਦੇ ਵਿੱਚ ਔਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਔਰ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਦੇ ਲਈ ਜੋ ਵੀ ਯੋਗਦਾਨ ਦੇ ਸਕਦਾ ਯੂਥ, ਉਹ ਦੇਵੇ। ਇਸੀ ਉਦੇਸ਼ ਲਈ ਅਸੀਂ ਅੱਜ ਆਏ ਹਾਂ। ਔਰ ਅਸੀਂ ਇੱਕ ਸੁਨੇਹਾ ਜਿਹੜਾ ਲਗਾਤਾਰ ਹਰ ਜਗ੍ਹਾ ਦੇ ਰਹੇ ਹਾਂ, ਉਹ ਇਹ ਦੇ ਰਹੇ ਹਾਂ ਵੀ ਸਨਾਤਨ ਤਿਉਹਾਰ ਸ਼ੁਰੂ ਹੋਣ ਵਾਲੇ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਵੀ ਧਰਮ ਦੀ ਬੇਅਦਬੀ ਪੰਜਾਬ ਦੇ ਵਿੱਚ ਖਾਸ ਕਰ ਵੱਧਦੀ ਜਾ ਰਹੀ ਹੈ ਔਰ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਵੀ ਧਰਮ ਦਾ, ਜਾਤ ਦਾ, ਮਜ਼ਹਬ ਦਾ ਬੰਦਾ ਪਹਿਲ ਕਰਦੇ ਆਧਾਰ ਤੇ ਅਗਰ ਇਸ ਚੀਜ਼ ਨੂੰ ਰੋਕਦਾ ਹੈ, ਉਹਦੇ ਸਮਰਥਨ ਦੇ ਵਿੱਚ ਸ਼੍ਰੀ ਹਿੰਦੂ ਤਖਤ ਹਮੇਸ਼ਾ ਰਹੇਗਾ ਔਰ ਉਹਨੂੰ ਜਿੰਨੀ ਵੀ ਤਰ੍ਹਾਂ ਦੀ ਮਦਦ ਪਹੁੰਚਾਉਣ ਦੀ ਕੋਸ਼ਿਸ਼ ਹੋਈ, ਚਾਹੇ ਕਾਨੂੰਨੀ ਮਦਦ ਹੋਵੇ, ਚਾਹੇ ਉਹਦੀ ਮਦਦ ਕਿਸੇ ਧਾਰਮਿਕ ਸਨਮਾਨ ਰਾਹੀਂ ਹੋਵੇ, ਉਹ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਸਾਡੇ ਵੱਲੋਂ ਕੀਤੀ ਜਾਏਗੀ। ਔਰ
ਕੁਝ ਦਿਨ ਤੱਕ ਰਾਮਲੀਲਾ ਸ਼ੁਰੂ ਹੋਣ ਵਾਲੀ ਆ, ਉਹਦੇ ਬਾਰੇ ਕੋਈ ਤੁਹਾਡਾ ਕੋਈ ਐਕਸ਼ਨ?
ਸਾਡੇ ਐਕਸ਼ਨ ਰਾਮਲੀਲਾ ਹਰ ਸਾਲ ਹੁੰਦੇ ਆ ਔਰ ਕਈ ਮੁਕੱਦਮੇ ਵੀ ਦਰਜ ਕਰਾ ਚੁੱਕੇ ਹਾਂ। ਹੁਣ ਤੱਕ ਅਸੀਂ 277 ਮੁਕੱਦਮੇ ਦਰਜ ਕਰਾ ਚੁੱਕੇ ਹਾਂ ਉਹਨਾਂ ਲੋਕਾਂ ਦੇ ਜੋ ਰਾਮਲੀਲਾ ਦੇ ਪਾਤਰਾਂ ਦਾ ਕਿਰਦਾਰ ਨਿਭਾਉਂਦੇ ਹੋਏ ਆਪਣੀ ਮਰਿਆਦਾ ਦੇ ਵਿੱਚ ਨਹੀਂ ਰਹਿੰਦੇ, ਜੋ ਮਦਿਰਾ ਪਾਨ ਕਰਦੇ ਆ ਔਰ ਫਿਲਮੀ ਗਾਣੇ ਦੇ ਉੱਤੇ ਨਾਚ ਗਾਣਾ ਕਰਦੇ ਆ। ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਪਹਿਲਾਂ ਵੀ ਹੁੰਦੀ ਆਈ ਸੀ ਔਰ ਇਸ ਸਾਲ ਵੀ ਹੁੰਦੀ ਆਈ।
ਦੇਵ ਅਮਿਤ ਸ਼ਰਮਾ ਜੀ ਦਾ ਨੂਰਪੁਰਬੇਦੀ ਪਹੁੰਚਣ 'ਤੇ ਤਹਿ ਦਿਲੋਂ ਸਵਾਗਤ ਕਰਦਾ ਹਾਂ ਅਤੇ ਉਹਨਾਂ ਦਾ ਮੈਂ ਰਿਣੀ ਹਾਂ ਕਿ ਉਹ ਸਾਡੇ ਇੱਥੇ ਨੂਰਪੁਰਬੇਦੀ ਪਹੁੰਚ ਕੇ ਉਹਨਾਂ ਨੇ ਸਾਨੂੰ ਇੱਕ ਰੋਪੜ ਜ਼ਿਲ੍ਹੇ ਦਾ ਇੰਚਾਰਜ ਲਾਇਆ ਅਤੇ ਬਹੁਤ ਮੇਰੇ 'ਤੇ ਯਕੀਨ ਕੀਤਾ ਹੈ ਕਿ ਮੈਂ ਇਹਨਾਂ ਦਾ ਇਹ ਜਿਹੜਾ ਯਕੀਨ ਹੈ, ਮੈਂ ਆਪਣਾ ਪੱਕੇ ਤੌਰ 'ਤੇ ਨਿਭਾਊਂਗਾ ਕਿ ਇਹਨਾਂ ਦਾ ਜੋ ਵੀ ਮੇਰਾ ਵਿਸ਼ਵਾਸ ਬਣਿਆ, ਮੈਂ ਇਹ ਸਹੀ ਇਹਨਾਂ ਨੂੰ ਸਾਬਤ ਕਰਕੇ ਦਿਖਾਊਂਗਾ। ਅਤੇ ਸੋ ਇਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਜੋ ਰਾਮਲੀਲਾ ਵਾਲੀ ਗੱਲ ਕਹੀ ਹੈ ਵੀ ਹੁਣ ਥੋੜ੍ਹੇ ਦਿਨਾਂ ਬਾਅਦ ਨਵਰਾਤਰੇ ਸ਼ੁਰੂ ਹੋ ਰਹੇ ਤਾਂ ਰਾਮਲੀਲਾ ਸ਼ੁਰੂ ਹੋ ਜਾਣੀ ਹੈ, ਵੀ ਮੈਂ ਵੀ ਆਪਣੇ ਸਮਾਜ ਨੂੰ ਜੋ ਕਹਿਣ ਦਾ ਮਕਸਦ ਰਾਮਲੀਲਾ 'ਚ ਰੋਲ ਕਰਦੇ ਨੇ, ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਬੇਨਤੀ ਕਰ ਰਿਹਾ ਕਿ ਤੁਸੀਂ ਆਪਣਾ ਕੋਈ ਵੀ ਕਿਰਦਾਰ ਨਿਭਾਉਂਦੇ ਹੋ, ਤੁਸੀਂ 9 ਦਿਨ ਰਾਮਲੀਲਾ ਚੱਲਦੀ ਹੈ, ਉਹਨੂੰ ਬੜੇ ਸੁੱਚਮ ਨਾਲ ਅਤੇ ਆਪਣਾ ਮਰਿਆਦਾ ਨਾਲ ਤੁਸੀਂ ਆਪਣਾ ਕਰੋ ਅਤੇ ਲੋਕਾਂ ਨੂੰ ਕਹਿਣ ਦਾ ਮਤਲਬ ਵੀ ਜਿਵੇਂ ਪੁਰਾਣੀ ਪ੍ਰਥਾ ਚੱਲਦੀ ਆ ਰਹੀ ਹੈ ਕਿ ਰਾਮਲੀਲਾ 'ਚ ਆਪਣਾ ਲੋਕਾਂ ਨੂੰ ਦਿਖਾਈ ਜਾਂਦੀ ਹੈ ਕਿ ਲੋਕ ਆਪਣੇ ਇਤਿਹਾਸ ਬਾਰੇ ਜਾਣੂ ਰਹਿਣ, ਕਿ ਜੋ ਨਵੀਂ ਜਨਰੇਸ਼ਨ ਆਉਂਦੀ ਹੈ ਜਾਂ ਨਵੇਂ ਆਪਣਾ ਕਹਿਣ ਦਾ ਮਤਲਬ ਕੋਈ ਬਾਹਰੋਂ ਆਉਂਦਾ ਹੈ, ਅਗਲਾ ਦੇਖਦਾ ਹੈ ਅਤੇ ਉਹਨਾਂ ਨੂੰ ਆਪਣਾ ਜਾਗਰੂਕ ਕਰਦੇ ਆ ਕਿ ਹਾਂਜੀ, ਸਾਡਾ ਸਨਾਤਨ ਧਰਮ ਇੱਦਾਂ ਹੈ ਅਤੇ ਬਹੁਤ ਵਧੀਆ ਦੀ ਉਹਦੇ ਵਿੱਚ ਜੋ ਰਾਮਲੀਲਾ 'ਚ ਦਿਖਾਇਆ ਜਾਂਦਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਜਿਵੇਂ ਉਹਦੇ ਵਿੱਚ ਰਾਮਲੀਲਾ 'ਚ ਕਈ ਵਾਰੀ ਕੀ ਕਰਦੇ ਆ ਵੀ ਜਿਵੇਂ ਗਲਤ ਗਾਣਿਆਂ 'ਤੇ ਆਪਣਾ ਆਪਣਾ ਰੋਲ ਕਰਦੇ ਆ ਜਾਂ ਕਹਿਣ ਦਾ ਮਤਲਬ ਵੀ ਨੱਚਣ ਲੱਗ ਜਾਂਦੇ ਆ, ਜਾਂ ਕਹਿਣ ਦਾ ਮਕਸਦ ਕਈ ਵਾਰੀ ਜਿਵੇਂ ਹੁਣ ਪਿੱਛੇ ਆਪਾਂ ਵੀਡੀਓ 'ਚ ਦੇਖਿਆ ਸੀ ਕਿ ਸੀਤਾ ਹਰਨ ਵੇਲੇ ਰਾਵਣ ਬੁਲਟ 'ਤੇ ਆ ਗਿਆ। ਉਹ ਇਹ ਗੱਲਾਂ ਕਹਿਣ ਨਾਲ ਆਪਣੇ ਸਮਾਜ ਨੂੰ ਸਹੀ ਨਹੀਂ ਜਾਂਦੀਆਂ, ਕਿ ਸਹੀ ਸੇਧ ਨਹੀਂ ਜਾਂਦੀ ਹੈਗੀ, ਕਿ ਲੋਕ ਮਜ਼ਾਕ ਉਡਾਉਂਦੇ ਆ। ਮੈਂ ਉਹਦੇ ਵਿੱਚ ਇਹੀ ਗੱਲ ਕਹਿਣੀ ਚਾਹੁੰਦਾ ਕਿ ਮੈਂ ਸਾਰੇ ਪੰਜਾਬ ਨੂੰ, ਸਾਰੇ ਭਾਰਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਆਪਣੇ ਰਾਮਲੀਲਾ ਮਰਿਆਦਾ 'ਚ ਰਹਿ ਕੇ ਕਰੋ। ਸਾਨੂੰ ਆਪਣੇ ਵੱਲੋਂ ਜੋ ਸਹਾਇਤਾ ਸਾਡੇ ਵੱਲੋਂ ਚਾਹੀਦੀ ਹੈ, ਉਹ ਸਾਤੇ ਤੁਸੀਂ ਲੈ ਸਕਦੇ ਹੋ, ਪਰ ਆਪਣੀ ਮਰਿਆਦਾ 'ਚ ਰਹਿ ਕੇ ਤੁਸੀਂ ਰਾਮਲੀਲਾ ਕਰੋ ਕਿ ਸਾਡੇ ਸਮਾਜ ਨੂੰ ਠੇਸ ਨਾ ਪਹੁੰਚੇ। ਜੋ ਇੱਕ ਸਨਾਤਨੀ ਲੋਕ ਹੁੰਦੇ ਆ, ਕਈ ਲੋਕ ਉਹ ਦਬੇ ਹੁੰਦੇ ਆ ਵੀ ਉਹਨਾਂ ਦਾ ਜ਼ਮੀਰ ਨਹੀਂ ਪੈਦਾ ਹੁੰਦਾ, ਉਹ ਡਰਦੇ ਆ ਵੀ ਜੇ ਅਸੀਂ ਬੋਲਾਂਗੇ ਤਾਂ ਲੋਕ ਸਾਨੂੰ ਕੀ ਕਹਿਣਗੇ। ਪਰ ਉਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਦੇਖੋ, ਜਿਉਂਦੇ ਬੰਦੇ ਕਹਿਣ ਦਾ ਮਕਸਦ ਸਮਾਜ 'ਚ ਜੀ ਨਹੀਂ ਸਕਦੇ, ਜੋ ਇੱਕ ਜ਼ਮੀਰ ਵਾਲੇ ਆ ਅੱਜ ਦੇ ਸਮੇਂ 'ਚ ਉਹੀ ਜੀ ਸਕਦੇ ਆ, ਕਿਉਂਕਿ ਬੋਲਣ ਦਾ ਹੱਕ ਸਭ ਨੂੰ ਆ, ਪਰ ਬੋਲਿਆ ਨਹੀਂ ਜਾਂਦਾ ਕਿ ਲੋਕ ਡਰਦੇ ਨੇ ਵੀ ਸਾਡੇ ਬਾਰੇ ਲੋਕ ਟਿੱਪਣੀ ਕਰਨਗੇ। ਪਰ ਦੇਖੋ, ਜੇ ਕਹਿਣ ਦਾ ਮਤਲਬ ਕੋਈ ਬੋਲੂਗਾ ਨਹੀਂ ਤਾਂ ਉਹ ਕਿਸੇ ਦਿਨ ਉਹ ਹੈਵੀ ਹੋ ਜਾਣਾ ਸਾਡੇ 'ਤੇ, ਵੀ ਜੋ ਰਾਮਲੀਲਾ 'ਚ ਹੋ ਰਿਹਾ ਜਾਂ ਕਹਿਣ ਦਾ ਆਪਣੇ ਧਰਮ ਦੀ ਬੇਅਦਬੀ ਹੁੰਦੀ ਹੈ, ਉਹ ਜਦੋਂ ਆਪਾਂ ਬੋਲਦੇ ਨਹੀਂ ਤੇ ਉਹਦੇ ਵਿੱਚ ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਸਨਾਤਨ ਧਰਮ ਵਾਲੇ ਮਰ ਚੁੱਕੇ ਆ ਜਾਂ ਹਿੰਦੂ ਮਰ ਚੁੱਕੇ ਆ। ਇਸ ਕਰਕੇ ਮੈਂ ਹਿੰਦੂਆਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਤੁਸੀਂ ਜਾਗੋ। ਕਹਿਣ ਦਾ ਮਕਸਦ ਉਹੀ ਗੱਲ ਹੈ ਕਿ ਮਾਰੇ ਵੇ ਨੂੰ ਜੀਂਦੇ ਬੰਦਾ ਜੇ ਕਹਿਣ ਦਾ ਮਤਲਬ ਵੀ ਮਰ ਜਾਵੇ, ਉਹਨੂੰ ਮਰਿਆ ਨਹੀਂ ਜਾਂਦਾ। ਜੇ ਇੱਕ ਜ਼ਮੀਰ ਮਰ ਜਾਵੇ, ਉਹ ਮਰਿਆ ਹੁੰਦਾ ਏ, ਭਾਵੇਂ ਉਹ ਜੀਂਦਾ ਹੀ ਹੋਵੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਆਪਣਾ ਹਿੰਦੂ ਸਮਾਜ ਨੂੰ
ਤੁਹਾਡੇ ਵੱਲੋਂ ਕੋਈ ਰਾਮਲੀਲਾ ਦੀਆਂ ਜਿਹੜੀਆਂ ਕਮੇਟੀਆਂ, ਉਹਨਾਂ ਨਾਲ ਕੋਈ ਰਾਬਤਾ ਕਰਿਆ ਜਾ ਸਕਦਾ ਜੀ?
ਰਾਬਤਾ ਅਸੀਂ ਕਰਾਂਗੇ। ਕਹਿਣ ਨਾਲ ਜਿੱਥੇ ਜਿੱਥੇ ਸਾਨੂੰ ਕੰਪਲੇਂਟਾਂ ਸੀਗੀਆਂ ਵੀ ਆਪਣਾ ਇੱਥੇ ਇੱਥੇ ਗਲਤ ਕੰਮ ਹੁੰਦੇ ਆ ਆਏ ਸਾਲ ਆ, ਸਾਡੇ ਉਹ ਨਿਗਾਹ 'ਚ ਨੇ, ਆਪਾਂ ਉਹਨਾਂ ਨਾਲ ਹੁਣ ਪਹਿਲੀ ਰਾਬਤਾ ਕਰਾਂਗੇ, ਕਿਉਂਕਿ ਚਲੋ ਅੱਜ ਦੇ ਜੋ ਇੱਕ ਦਿਨ ਮੇਰੇ ਵਾਸਤੇ ਇੱਕ ਸੁਭਾਗ ਵਾਲਾ ਇਹ ਵੀ ਇਹ ਮੈਨੂੰ ਅੱਜ ਜੁਆਇਨ ਕਰਾਉਣ ਆਏ ਆ ਆਪਣਾ ਸ਼੍ਰੀ ਹਿੰਦੂ ਤਖਤ ਵਿੱਚ, ਤੇ ਮੇਰੀ ਐਡੀ ਬੜੀ ਜ਼ਿੰਮੇਵਾਰੀ ਲਾਈ ਆ, ਮੈਂ ਇਹਨੂੰ ਨਿਭਾਊਂਗਾ। ਪਰ ਜਿੱਥੇ ਜਿੱਥੇ ਮੈਨੂੰ ਕੰਪਲੇਂਟਾਂ ਮਿਲੀ ਤੀਆਂ, ਮੈਂ ਉੱਥੇ ਖੁਦ ਆਪ ਜਾ ਕੇ ਗੱਲ ਕਰੂੰਗਾ।